ਜਦੋਂ ਪਵਿੱਤਰ ਰਿਸ਼ਤਿਆਂ ਦੀ ਗੱਲ ਆਉਂਦੀ ਹੈ ਤਾਂ ਭੈਣ ਭਰਾ ਦੇ ਰਿਸ਼ਤੇ ਦੀ ਗੱਲ ਨਾ ਹੋਵੇ ਤਾਂ ਅਜਿਹਾ ਤਾਂ ਹੋ ਨਹੀਂ ਸਕਦਾ। ਕੱਲ੍ਹ ਪੂਰੇ ਭਾਰਤ ਵਿੱਚ ਪਿਆਰ ਦੇ ਬੰਧਨ ਤਾਂ ਤਿਉਹਾਰ ਰੱਖੜੀ ਮਨਾਇਆ ਜਾਵੇਗਾ, ਪਰ ਤੁਹਾਨੂੰ ਅੱਜ ਇੱਕ ਭੈਣ ਦੀ ਕਹਾਣੀ ਦੱਸਾਂਗੇ ਜੋ ਆਪਣੇ ਭਰਾ ਦੇ ਸੁਪਨੇ ਪੂਰੇ ਕਰਨ ਲਈ ਮੋਹਾਲੀ ਚੰਡੀਗੜ੍ਹ ਦੀਆਂ ਸੜਕਾਂ ਉੱਪਰ ਆਟੋ ਰਿਕਸ਼ਾ ਚਲਾਉਂਦੀ ਹੈ। ਇਸ ਮਿਹਨਤਕਸ਼ ਭੈਣ ਦੀ ਮਾਂ ਗੁਜ਼ਰ ਚੁੱਕੀ ਹੈ, ਪਿਤਾ ਨਸ਼ੇ ਦੀ ਦਲਦਲ ਵਿੱਚ ਗ੍ਰਸਤ ਹੈ, ਛੋਟਾ ਭਰਾ ਹੈ ਜੋ ਸਕੂਲ ਵਿੱਚ ਪੜ੍ਹਦਾ ਹੈ। ਉਸ ਦਾ ਸੁਪਨਾ ਹੈ ਕਿ ਉਹ ਆਪਣੇ ਭਰਾ ਨੂੰ ਐਕਟਿਵਾ ਲੈ ਕੇ ਦੇਵੇ ਤਾਂ ਜੋ ਉਹ ਬਿਨਾਂ ਕਿਸੇ ਮੁਸ਼ਕਲ ਤੇ ਟਿਊਸ਼ਨ ਪੜ੍ਹਨ ਜਾ ਸਕੇ ਅਤੇ ਪੜ੍ਹ ਲਿਖ ਕੇ ਕਿਸੇ ਵਧੀਆ ਨੌਕਰੀ ਤੇ ਲੱਗ ਸਕੇ। ਆਓ ਸੁਣੀਏ ਇਸ ਹਿੰਮਤੀ ਭੈਣ ਦੇ ਸੰਘਰਸ਼ ਦੇ ਭਰਾ ਲਈ ਮੋਹ ਦੀ ਇਹ ਕਹਾਣੀ।
ਰੱਖੜੀ ਦਾ ਤਿਉਹਾਰ ਭਰਾ ਅਤੇ ਭੈਣ ਦੇ ਪਿਆਰ ਦਾ ਪ੍ਰਤੀਕ ਹੁੰਦਾ। ਇਸ ਦਿਨ ਭਰਾ ਆਪਣੀ ਭੈਣ ਨੂੰ ਵਚਨ ਦਿੰਦਾ ਕਿ ਮੈਂ ਸਾਰੀ ਉਮਰ ਤੇਰੀ ਰੱਖਿਆ ਕਰਾਂਗਾ, ਤੇਰੀ ਹਰ ਇੱਛਾ ਪੂਰੀ ਕਰਾਂਗਾ। ਇਸ ਦੇ ਨਾਲ ਥੋੜ੍ਹਾ ਬਹੁਤ ਸ਼ਗਨ ਵੀ ਦਿੱਤਾ ਜਾਂਦਾ। ਪਰ ਅੱਜ ਤੁਹਾਨੂੰ ਇੱਕ ਐਸੀ ਭੈਣ ਨਾਲ ਮਿਲਾਉਣ ਜਾ ਰਿਹਾ ਜੋ ਆਪਣੇ ਭਰਾ ਦੀ ਰੱਖਿਆ ਕਰ ਰਹੀ ਹੈ, ਜਿੱਥੇ ਉਹ ਉਸ ਦੀ ਪੜ੍ਹਾਈ ਦਾ ਖਰਚਾ ਚੱਕ ਰਹੀ ਹੈ, ਉਸ ਦੇ ਹੋਰ ਸ਼ੌਕ ਵੀ ਪੁਗਾ ਰਹੀ ਹੈ, ਉਸ ਦੇ ਨਾਲ ਨਾਲ ਉਹਦੀ ਰੱਖਿਆ ਵੀ ਕਰਦੀ ਹੈ, ਕਿਉਂਕਿ ਉਹ ਉਸ ਦੀ ਵੱਡੀ ਭੈਣ ਹੈ ਤੇ ਉਹ ਭਰਾ ਉਸ ਦਾ ਛੋਟਾ। ਮੈਂ ਗੱਲ ਕਰ ਰਿਹਾ ਸਰਬਜੀਤ ਕੌਰ ਦੀ। ਸਰਬਜੀਤ ਕੌਰ ਏਅਰਪੋਰਟ ਰੋਡ ਦੇ ਉੱਪਰ ਆਟੋ ਚਲਾਉਂਦੇ ਨੇ। ਉਹਨਾਂ ਦਾ ਛੋਟਾ ਭਾਈ ਜਿਹੜਾ ਕਿ 11ਵੀਂ ਜਮਾਤ ਦੇ ਵਿੱਚ ਪੜ੍ਹਦਾ, ਉਸ ਦਾ ਸਾਰਾ ਖਰਚਾ ਚੁੱਕਦੇ ਨੇ। ਹਾਲਾਂਕਿ ਸਰਬਜੀਤ ਦੇ ਦੱਸਣ ਅਨੁਸਾਰ ਉਹਨਾਂ ਦੇ ਪਿਤਾ ਜੀ ਕੁਝ ਨਸ਼ਿਆਂ ਦੇ ਵਿੱਚ ਪੈ ਗਏ ਸਨ। ਉਸ ਤੋਂ ਬਾਅਦ ਉਹਨਾਂ ਦੀ ਮਾਤਾ ਦਾ ਦੇਹਾਂਤ ਹੋ ਜਾਂਦਾ। ਪੰਜ ਭੈਣਾਂ ਨੇ, ਸਭ ਤੋਂ ਛੋਟੀ ਭੈਣ ਸਰਬਜੀਤ ਹੈ ਔਰ ਉਸ ਤੋਂ ਛੋਟਾ ਜਿਹੜਾ ਇਹਨਾਂ ਦਾ ਭਾਈ 11ਵੀਂ ਜਮਾਤ ਦੇ ਵਿੱਚ ਪੜ੍ਹਦਾ। ਸਰਬਜੀਤ ਸਾਡੇ ਨਾਲ ਹੈ। ਇਹ ਸਰਬਜੀਤ ਦਾ ਆਟੋ ਹੈ, ਇਹੀ ਇਹਨਾਂ ਦਾ ਰੁਜ਼ਗਾਰ ਹੈ ਜਿਸ ਦੇ ਨਾਲ ਆਪਣੇ ਘਰ ਦਾ ਪਾਲਣ ਪੋਸ਼ਣ ਕਰਦੇ ਨੇ, ਖਾਸ ਕਰਕੇ ਆਪਣੇ ਭਰਾ ਦਾ ਜਿਹੜਾ ਛੋਟਾ ਭਾਈ। ਤੇ ਸਰਬਜੀਤ, ਮੈਂ ਗੱਲ ਕਰ ਰਿਹਾ ਸੀਗਾ, ਤੁਸੀਂ ਗੱਡੀ ਚਾਹੇ ਆਪਣੀ ਬੰਦ ਕਰ ਦਿਓ, ਕੋਈ ਗੱਲ ਨਹੀਂ। ਮੈਂ ਗੱਲ ਕਰ ਰਿਹਾ ਸੀ ਕਿ ਜਿਹੜਾ ਭੈਣ ਭਰਾ ਦਾ ਰਿਸ਼ਤਾ, ਰੱਖੜੀ ਦਾ ਜਿਹੜਾ ਤਿਉਹਾਰ ਹੈ, ਇਹ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੁੰਦਾ ਹਨਾ। ਤੁਹਾਡਾ ਆਪਣੇ ਭਾਈ ਨਾਲ ਕਿੰਨਾ ਪਿਆਰ ਹੈ?
ਬਹੁਤ ਜ਼ਿਆਦਾ ਜੀ, ਭਰਾ ਨੂੰ ਬਹੁਤ ਪਿਆਰ ਹੈ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਭੈਣ ਭਰਾ ਦਾ ਸਭ ਨਾਲੋਂ ਵੱਡਾ ਮਤਲਬ ਹੁੰਦਾ ਉਹਦਾ ਜੀ, ਸਭ ਨਾਲੋਂ ਪਵਿੱਤਰ ਰਿਸ਼ਤਾ ਹੀ ਭੈਣ ਭਰਾ ਦਾ ਜੀ।
ਅੱਛਾ, ਤੁਸੀਂ ਕਿੰਨੇ ਭੈਣ ਭਾਈ ਹੋ? ਮੈਨੂੰ ਵੈਸੇ ਪਤਾ ਲੱਗਾ ਸੀ ਤੁਸੀਂ ਪੰਜ ਭੈਣ ਭਾਈ ਹੋ, ਮਤਲਬ ਤਿੰਨ ਭੈਣਾਂ ਤੁਹਾਡੇ ਤੋਂ ਵੱਡੀਆਂ, ਜਿਹੜਾ ਭਾਈ ਹੈ ਤੁਹਾਡੇ ਤੋਂ ਛੋਟਾ, 11ਵੀਂ ਜਮਾਤ ਦੇ ਵਿੱਚ ਪੜ੍ਹਦਾ। ਤੁਹਾਡਾ ਬੈਕਗ੍ਰਾਉਂਡ ਕੀ ਹੈ, ਪਿੰਡ ਕਿਹੜਾ ਤੁਹਾਡਾ ਔਰ ਇੱਥੇ ਤੁਸੀਂ ਕਦੋਂ ਤੋਂ ਰਹਿ ਰਹੇ ਹੋ?
ਜੀ ਸਾਡਾ ਪਿੰਡ ਹੈ ਜੀ ਰੋੜਾਂ ਵਾਲੀ ਮੰਡੀ ਜੀ, ਤੇ ਇੱਥੇ ਮੈਨੂੰ ਸੁਹਾਣਾ ਸਾਹਿਬ ਹੋ ਗਿਆ ਜੀ 1 ਸਾਲ ਰਹਿੰਦੀ ਨੂੰ ਜੀ।
ਅੱਛਾ, ਤੁਸੀਂ ਇੱਥੇ ਕੰਮ ਕਰਕੇ ਆਏ ਹੋ ਜਾਂ ਵੈਸੇ ਕਿਸੇ ਸਿਲਸਿਲੇ ਨਾਲ ਆਏ ਸੀਗੇ ਜਾਂ ਸਪੈਸ਼ਲ ਕੰਮ ਕਰਕੇ ਰਹਿਣਾ ਪੈ ਰਿਹਾ?
ਨਹੀਂ ਜੀ, ਕੰਮ ਕਰਕੇ ਜੀ, ਵੀਰ ਦੀ ਪੜ੍ਹਾਈ ਵਾਸਤੇ ਜੀ ਮੈਂ ਇੱਥੇ ਆਈ ਹਾਂ ਜੀ। ਉਹੀ ਤੁਸੀਂ ਹੁਣੇ ਮੈਨੂੰ ਥੋੜ੍ਹੀ ਦੇਰ ਪਹਿਲਾਂ ਪੁੱਛਿਆ ਸੀ ਵੀ ਭੈਣ ਭਰਾਵਾਂ ਦਾ ਪਿਆਰ ਜੀ, ਵੀ ਉਹੀ ਭਰਾ ਦੇ ਵੀ ਪਿਆਰ ਦੀ ਗੱਲ ਹੀ ਹੈ ਜੀ। ਉਹਦੀ ਮਤਲਬ ਮੈਨੂੰ ਇਹ ਹੈ ਜੀ ਕਾਮਯਾਬੀ ਹੋਵੇ ਉਹਦੀ, ਇਸ ਕਰਕੇ ਜੀ ਮੈਂ ਇੱਥੇ ਆਈ ਹਾਂ ਜੀ ਸੁਹਾਣਾ ਸਾਹਿਬ, ਉੱਥੇ ਆਟੋ ਚਲਾਉਣੀ ਹੈ ਜੀ।
ਅੱਛਾ, ਸੁਹਾਣਾ ਸਾਹਿਬ ਤੁਸੀਂ ਆਟੋ ਚਲਾਉਂਦੇ ਹੋ, ਏਅਰਪੋਰਟ ਰੋਡ ਹੈ ਜਿੱਥੇ ਆਪਾਂ ਖੜ੍ਹੇ ਹਾਂ ਇਸ ਟਾਈਮ, ਹਨਾ?
ਇਹ ਕੰਮ ਕਿਹਨੇ ਕਿਹਾ ਸੀ? ਮਤਲਬ ਕੰਮ ਹੋਰ ਵੀ ਬਹੁਤ ਹੁੰਦੇ ਆ, ਕੋਈ ਸਬਜ਼ੀ ਦਾ ਕੰਮ ਹੁੰਦਾ ਜਾਂ ਕੋਈ ਖਾਣੇ ਪੀਣੇ ਦਾ ਕੰਮ ਹੋ ਜਾਂਦਾ। ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਟਿਫਨ ਸਰਵਿਸ ਕਾਫੀ ਚੱਲਦੀ ਹੈ। ਆਟੋ ਕਿਹਨੇ ਕਿਹਾ ਸੀ ਪਾਉਣ ਨੂੰ?
ਜੀ ਪਹਿਲਾਂ ਮੈਂ ਸਬਜ਼ੀ ਦਾ ਕੰਮ ਵੀ ਰੋੜਾਂ ਵਾਲੀ ਮੰਡੀ ਦੇ ਵਿੱਚ ਕੀਤਾ ਜੀ, ਪਰ ਵੀ ਤੜਕੇ ਜਿਵੇਂ 4 ਵਜੇ ਜਾਣਾ ਜੀ, ਬਹੁਤ ਮੈਨੂੰ ਔਖਾ ਹੁੰਦਾ ਸੀ ਜੀ। ਉਦੋਂ ਬਾਅਦ ਫਿਰ ਮੈਂ ਸੋਚਿਆ ਵੀ ਕਿਉਂ ਨਾ ਵੀ ਮੈਂ ਆਟੋ ਚਲਾਵਾਂ, ਜਿਹਦੇ ਨਾਲ ਮੰਨ ਲਓ ਕੋਈ ਦਿੱਕਤ ਆਉਂਦੀ ਹੈ ਭਰਾ ਨੂੰ ਜੀ, ਘਰੇ ਮੰਨ ਲਓ ਕੋਈ ਮੁਸੀਬਤ ਹੁੰਦੀ ਹੈ ਤਾਂ ਵੀ ਮੇਰਾ ਵੀ ਮੰਮੀ ਤਾਂ ਮੇਰੀ ਡੈਥ ਹੋਈ ਹੋਈ ਹੈ ਜੀ। ਇਸ ਕਰਕੇ ਕੋਈ ਐਮਰਜੈਂਸੀ ਹੁੰਦੀ ਹੈ ਤੇ ਭਰਾ ਵਾਸਤੇ ਮੈਨੂੰ ਜਾਣਾ ਪੈਂਦਾ ਜੀ। ਇਸ ਕਰਕੇ ਮੈਂ ਸੋਚਿਆ ਵੀ ਮੈਂ ਆਟੋ ਚਲਾਵਾਂ, ਵੀ ਜਿਹਦੇ ਨਾਲ ਸਾਡੇ ਦੋ ਟਾਈਮ ਦਾ ਰੋਜ਼ਗਾਰ ਵੀ ਚੱਲੇ ਜੀ।
ਅੱਛਾ, ਇਹ ਆਟੋ ਕਦੋਂ ਲਿਆ ਸੀ ਔਰ ਕਿੰਨੇ ਦਾ ਲਿਆ ਸੀਗਾ?
ਜੀ ਇਹ ਲਿਆ ਸੀ ਜੀ 1.5 ਕੁ ਲੱਖ ਦਾ ਲਿਆ ਸੀ ਜੀ, ਤੇ ਹੋ ਗਿਆ ਜੀ 1 ਸਾਲ ਹੋ ਗਿਆ ਜੀ ਲਏ ਨੂੰ ਜੀ।
ਜਦੋਂ ਇਹ ਆਟੋ ਲਿਆ ਸੀ ਕਿਸੇ ਨੇ ਮਦਦ ਕੀਤੀ ਸੀ, ਪੈਸੇ ਦਿੱਤੇ ਹੋਣ ਕਿਸੇ ਨੇ ਜਾਂ ਕਿਸੇ ਨੇ ਸਪੋਰਟ ਕੀਤੀ ਹੋਵੇ?
ਨਹੀਂ ਜੀ, ਪਿੰਡੋਂ ਆਪਦੇ ਪਿੰਡੋਂ ਜੀ ਕਰਜ਼ਾ ਲਿਆ ਸੀ ਜੀ ਮੈਂ, ਤੇ ਕੁਛ ਇੱਥੇ ਸੁਹਾਣਾ ਸਾਹਿਬ ਮੇਰੀ ਭੈਣ ਰਹਿੰਦੀ ਹੈ ਜੀ, ਉਹਨਾਂ ਨੇ ਮੈਨੂੰ ਕਿਸੇ ਤੋਂ ਵਿਆਜ 'ਤੇ ਪੈਸੇ ਲੈ ਕੇ ਦਿੱਤੇ ਜੀ, ਫਿਰ ਮੈਂ ਆਟੋ ਲਿਆ ਜੀ।
ਅੱਛਾ, ਜਿਹੜਾ ਉਹ ਕਰਜ਼ਾ ਲਿਆ ਸੀ ਪਿੰਡੋਂ ਆਟੋ ਵਾਸਤੇ, ਭਰਾ ਦੇ ਸੁਪਨੇ ਪੂਰੇ ਕਰਨ ਵਾਸਤੇ, ਉਹ ਕਰਜ਼ਾ ਮੋੜ ਦਿੱਤਾ ਕਿ ਚੱਲ ਰਿਹਾ ਹਜੇ?
ਨਹੀਂ ਜੀ, ਅਜੇ ਚੱਲ ਰਿਹਾ ਜੀ ਕਰਜ਼ਾ ਤਾਂ ਜੀ।
ਕਿੰਨਾ ਕਰਜ਼ਾ ਲਿਆ ਸੀ ਤੇ ਕਿੰਨਾ ਉਹਦੇ ਵਿੱਚੋਂ ਰਹਿ ਗਿਆ?
ਜੀ ਅਜੇ 1 ਲੱਖ ਦਾ ਲਿਆ ਸੀ ਜੀ, ਹਜੇ ਪਿਆਈਆਂ ਹੀ ਆ ਜੀ, ਥੋੜ੍ਹੀਆਂ ਕਿਸ਼ਤਾਂ ਤਾਰੀਆਂ ਗਈਆਂ ਵਿੱਚੋਂ। ਮੇਰੀ ਮੰਮੀ ਦੀ ਵੀ ਬਿਮਾਰ ਹੋ ਗਈ ਸੀ, ਉਹਨੇ ਡੈਥ ਹੋ ਗਈ, ਫਿਰ ਨਹੀਂ ਤਾਰੀਆਂ ਗਈਆਂ ਜੀ ਕਿਸ਼ਤਾਂ ਜਦ ਕਰਕੇ ਜੀ।
ਠੀਕ ਹੈ। ਤੇ ਇੱਥੇ ਤੁਸੀਂ ਕਿੰਨਾ ਕਮਾ ਲੈਂਦੇ ਹੋ ਇੱਕ ਦਿਨ ਦਾ? ਮਤਲਬ ਕਿੰਨੇ ਵਜੇ ਤੁਸੀਂ ਸਵੇਰੇ ਉੱਠਦੇ ਹੋ, ਤੁਹਾਡਾ ਦਿਨ ਦਾ ਰੂਟੀਨ ਕੀ ਰਹਿੰਦਾ?
ਜੀ ਮੈਂ ਉੱਠ ਪੈਂਦੀ ਹਾਂ ਜੀ 5 ਕੁ ਵਜੇ ਆ ਜਾਂਦੀ ਹਾਂ ਜੀ ਮੈਂ।
ਅੱਛਾ,
5 ਵਜੇ ਸ਼ੁਰੂ ਹੋ ਜਾਣੀ ਤੜਕੇ ਜੀ।
ਤੇ ਰਾਤ ਕਿੰਨੇ ਵਜੇ ਤੱਕ?
7 ਵਜੇ ਤੱਕ ਜੀ।
ਤੇ ਕਿੰਨੇ ਕੁ ਪੈਸੇ ਬਣ ਜਾਂਦੇ ਆ ਜਿਹੜਾ ਸਾਰੇ ਦਿਨ ਦੇ ਵਿੱਚ?
500-600 ਬਣ ਜਾਂਦਾ ਜੀ।
ਖਰਚੇ ਕੱਢ ਕੇ ਆਮਦਨੀ 500-600 ਆ ਕਿ ਪੰਜ?
400 ਰੁਪਏ ਬਚ ਜਾਂਦਾ ਜੀ ਖਰਚਾ ਕੱਢ ਕੇ ਤੇਲ ਦਾ, ਜਿਵੇਂ CNG ਵਗੈਰਾ ਜੀ, 400 ਬਚ ਜਾਂਦਾ ਜੀ।
ਠੀਕ ਹੈ। ਤੇ ਉਹਦੇ ਵਿੱਚੋਂ ਫਿਰ ਤੁਸੀਂ ਆਪਣੀ ਭੈਣ ਨੂੰ ਵੀ ਇੱਥੇ ਕਿਉਂਕਿ ਰਹਿੰਦੇ ਹੋ, ਕੋਈ 100 ਤੇਲ ਸਬਜ਼ੀ ਦਾ ਖਰਚਾ ਦੇਣਾ ਹੁੰਦਾ, ਭਰਾ ਦੀ ਫੀਸ ਵੀ, ਭਰਾ ਉੱਥੇ ਪੜ੍ਹਦਾ, ਭਰਾ ਨਾਲ ਕਿੰਨੇ ਦਿਨ ਬਾਅਦ ਗੱਲ ਹੋ ਜਾਂਦੀ?
ਜੀ ਗੱਲ ਜੀ ਰੋਜ਼ ਹੀ ਹੁੰਦੀ ਰਹਿੰਦੀ ਹੈ ਜੀ, ਕਿਉਂਕਿ ਉਹਦਾ ਸਹਾਰਾ ਮੈਂ ਜੀ, ਮੈਂ ਉਹ ਮੇਰਾ ਸਹਾਰਾ ਜੀ, ਮੈਂ ਉਹਦਾ ਸਹਾਰਾ ਜੀ। ਤੇ ਵੀ ਗੱਲ ਤਾਂ ਜਿਵੇਂ ਸਵੇਰੇ ਵੀ ਹੋ ਜਾਂਦੀ ਹੈ ਜੀ, ਸ਼ਾਮ ਨੂੰ ਵੀ ਹੋ ਜਾਂਦੀ ਹੈ ਜੀ।
ਕੀ ਗੱਲਾਂ ਹੁੰਦੀਆਂ ਅਕਸਰ ਭੈਣ ਭਰਾ ਦੇ ਵਿੱਚ?
ਬਸ ਐਵੇਂ ਹੀ ਜੀ, ਹਾਲ ਚਾਲ ਪੁੱਛ ਲਿਆ ਜੀ, ਰੋਟੀ ਰੂਟੀ ਖਾ ਲਈ ਜਾਂ ਨਹੀਂ ਖਾ ਲਈ, ਵੀ ਭੈਣ ਭਰਾਵਾਂ ਨੂੰ ਜੀ ਹੁੰਦਾ ਹੀ ਹੈ। ਜੇ ਮੈਂ ਵੱਡੀ ਹਾਂ ਜੀ, ਫਿਰ ਮੈਨੂੰ ਐਂ ਹੁੰਦਾ ਵੀ ਪੁੱਛਣ ਦਾ ਮੇਰਾ ਫਰਜ਼ ਹੈ ਰੋਟੀ ਪਾਣੀ ਦਾ ਜੀ। ਮੈਂ ਉਹਦੇ ਪਿੱਛੇ ਇੱਥੇ ਆਈ ਹਾਂ ਵੀ ਮੈਂ ਟਾਈਮ ਤੋਂ ਟਾਈਮ ਪੁੱਛਦੀ ਹਾਂ ਉਹਨੂੰ, ਰੋਟੀ ਪਾਣੀ ਤੁਸੀਂ ਖਾਧਾ ਜਾਂ ਚਾਹ ਪਾਣੀ ਪੀ ਲਿਆ ਜਾਂ ਸਕੂਲ ਦੀ ਪੜ੍ਹਾਈ ਕਿਵੇਂ ਚੱਲ ਰਹੀ ਹੈ ਜੀ, ਬਸ ਇਹੀ ਗੱਲਾਂ ਹੁੰਦੀਆਂ ਜੀ।
ਅੱਛਾ, ਤੁਸੀਂ ਦੱਸਿਆ ਕਿ ਮਦਰ ਦੀ ਡੈਥ ਹੋ ਗਈ, ਭੈਣਾਂ ਵਿਆਹੀਆਂ ਗਈਆਂ, ਤੁਸੀਂ ਵੀ ਇੱਥੇ ਆ ਗਏ ਹਨਾ, ਫਿਰ ਉਹਦੀ ਰੋਟੀ ਪਾਣੀ ਉਹਦੀ ਦੇਖ ਰੇਖ ਕੌਣ ਕਰਦਾ ਪਿੱਛੋਂ?
ਜੀ ਉਹ ਮੰਮੀ ਤੇ ਡੈਥ ਹੋਈ ਹੋਈ ਹੈ ਜੀ, ਤੇ ਡੈਡੀ ਮੇਰੇ ਨਸ਼ੇ ਨੁਸ਼ੇ ਕਰਦਾ ਜੀ, ਉਹ ਸਾਡੇ ਕੋਲ ਨਹੀਂ ਰਹਿੰਦਾ ਵੀ ਨਹੀਂ ਗਾ ਜੀ। ਤੇ ਉਹ ਵਿਚਾਰਾ ਜੀ ਜਦੋਂ ਮੁਸੀਬਤਾਂ ਪੈ ਜਾਣ ਜੀ, ਉਦੋਂ ਤੁਹਾਨੂੰ ਪਤਾ ਹੈ ਵੱਡੇ ਵੱਡੇ ਬੰਦਿਆਂ ਨੂੰ ਬਹੁਤ ਮੁਸੀਬਤਾਂ ਝੱਲਣੀਆਂ ਪੈਂਦੀਆਂ ਜੀ। ਉਹ ਖੁਦ ਰੋਟੀ ਬਣਾਉਂਦਾ ਜੀ ਆਪਦੀ, ਸਕੂਲੇ ਵੀ ਜਾਂਦਾ ਜੀ, ਟਿਊਸ਼ਨ ਲਾ ਰੱਖਿਆ ਜੀ, ਟਿਊਸ਼ਨ ਵੀ ਜਾਂਦਾ ਤੇ ਖੁਦ ਰੋਟੀ ਪਾਣੀ ਆਪਦਾ ਕਰਦਾ ਜੀ।
ਤੁਸੀਂ ਕਿੰਨੇ ਟਾਈਮ ਬਾਅਦ ਪਿੰਡ ਗੇੜਾ ਲਾਉਂਦੇ ਹੋ?
ਜੀ ਮੈਂ ਮਹੀਨਾ ਮਹੀਨਾ 2 ਮਹੀਨੇ ਪੈ ਹੀ ਜਾਂਦੇ ਆ ਜੀ ਮੈਨੂੰ।
ਹਾਂਜੀ।
ਜਦੋਂ ਪਿੰਡ ਜਾਂਦੇ ਹੋ, ਕੋਈ ਗਲੀ ਗੁਆਂਢ ਵਾਲਾ ਜਾਂ ਪਿੰਡ ਵਾਸੀ ਕਦੀ ਲਾਂਭਾ ਨਹੀਂ ਦਿੱਤਾ ਭਰਾ ਦਾ? ਕਿਉਂਕਿ ਵੱਡੇ ਤੁਸੀਂ ਹੋ, ਤੁਹਾਨੂੰ ਹੀ ਜੇ ਕੋਈ ਉਹਦੀ ਚੰਗੀ ਗੱਲ ਉਹ ਵੀ ਤੁਹਾਨੂੰ ਮਿਲਣੀ, ਜੇ ਕੋਈ ਮਾੜੀ ਉਹਦੀ ਕੋਈ ਸ਼ਰਾਰਤ ਹੈ ਜਾਂ ਉਹ ਵੀ ਤੁਹਾਨੂੰ ਮਿਲਣੀ। ਕੋਈ ਪਿੰਡ ਵਾਲਿਆਂ ਨੇ ਕਦੀ ਉਹਦਾ ਉਲਾਂਭਾ ਦਿੱਤਾ ਹੋਵੇ? ਕਿਉਂਕਿ ਹੁਣ ਪਰਿਵਾਰ ਦੇ ਵਿੱਚ ਤਾਂ ਕੋਈ ਰਿਹਾ ਨਹੀਂ, ਤੁਸੀਂ ਇੱਥੇ ਹੋ।
ਨਹੀਂ ਵੀਰ ਜੀ, ਭਰਾ ਮੇਰਾ ਵੀ ਜਿੰਨਾ ਕੁ ਕਹਿ ਦਈਏ ਓਨਾ ਹੀ ਮੇਰੇ ਮਤਲਬ ਕਹਿਣੇ 'ਚ ਹੈ ਜੀ, ਵੀ ਕਿਸੇ ਤਰ੍ਹਾਂ ਦੇ ਵੀ ਉਹਨੂੰ ਪਤਾ ਹੈ ਜੀ, ਗਰੀਬੀ ਵੇਖੀ ਵੇਖੀ ਜਾਂਦਾ ਹੈ ਜੀ। ਉਹਨੂੰ ਪਤਾ ਹੈ ਜੀ ਵੀ ਮੇਰੀ ਭੈਣ ਮੇਰੇ ਵਾਸਤੇ ਕਰਦੀ ਹੈ, ਜਾਂ ਮੈਂ ਉਹਨੂੰ ਕਿਸੇ ਤਰ੍ਹਾਂ ਲਾਮਾ ਦਵਾਵਾਂ ਜਾਂ ਮੈਂ ਉਹਨੂੰ ਠੇਸ ਪਹੁੰਚਾਵਾਂ ਕਿਸੇ ਤਰ੍ਹਾਂ ਦੀ, ਇੱਦਾਂ ਦਾ ਜੀ ਹੈ ਨਹੀਂ ਗਾ ਜੀ। ਬਹੁਤ ਵਧੀਆ ਜੀ, ਕਿਸੇ ਤਰ੍ਹਾਂ ਦਾ ਮੈਨੂੰ ਕਦੀ ਨਹੀਂ ਲਾਮਾ ਆਇਆ ਜੀ। ਜਦ ਮੇਰਾ ਵੀ ਜੀਅ ਕਰਦਾ ਵੀ ਮੇਰਾ ਭਰਾ ਮੇਰੇ ਵਾਸਤੇ ਮੈਨੂੰ ਕਦੀ ਕਿਸੇ ਤਰ੍ਹਾਂ ਦਾ, ਜਿਵੇਂ ਜਵਾਨ ਹੁੰਦਾ ਜਾਂਦਾ ਜੀ, ਕਿਸੇ ਤਰ੍ਹਾਂ ਦਾ ਲਾਮਾ ਆਉਂਦਾ ਜੀ, ਤਾਂ ਮੇਰਾ ਵੀ ਜੀਅ ਕਰਦਾ ਮੈਂ ਕੰਮ ਕਰਕੇ ਉਹਨੂੰ ਮਿਹਨਤ ਕਰਕੇ ਖਵਾਵਾਂ। ਜਦੋਂ ਮੈਨੂੰ ਵੀ ਮਾਂ ਪਿਓ ਦੀ ਇੱਜ਼ਤ ਮੰਨ ਲਓ ਉਹ ਵੀ ਰੱਖੀ ਜਾਂਦਾ ਜੀ, ਮੈਂ ਵੀ ਰੱਖੀ ਜਾਂਦੀ ਹਾਂ ਜੀ।
ਅੱਛਾ, ਜਦੋਂ ਪਿੰਡ ਜਾਂਦੇ ਹੋ, ਹੋਰ ਕੋਈ ਜਿਵੇਂ ਜਾਂ ਕੋਈ ਰਿਸ਼ਤੇਦਾਰ ਹੈ, ਕਦੀ ਕੋਈ ਇੱਦਾਂ ਦਾ ਨਹੀਂ ਕਿਹਾ ਕਿ ਕਿਸੇ ਨੇ ਕਿ ਇਹ ਕੀ ਕੰਮ ਸ਼ੁਰੂ ਕਰ ਲਿਆ, ਜਾਂ ਜਿਵੇਂ ਮਿਹਣੇ ਲੋਕੀ ਅਕਸਰ ਲੋਕਾਂ ਦਾ ਕੰਮ ਹੁੰਦਾ ਹੈ ਨਾ, ਕੋਈ ਰਿਸ਼ਤੇਦਾਰਾਂ ਦਾ, ਕੋਈ ਪਿੰਡ ਵਾਲਿਆਂ ਦਾ, ਜਾਂ ਉਹ ਥਾਪੜਾ ਦਿੰਦੇ ਆ ਕਿ ਵਧੀਆ ਕੰਮ ਹੈ, ਕੀ ਲੋਕਾਂ ਦਾ ਕੀ ਰਿਸਪੌਂਸ ਹੁੰਦਾ ਜਦੋਂ ਤੁਹਾਨੂੰ ਮਿਲਦੇ ਆ?
ਜੀ ਕਈ ਤਾਂ ਕਹਿ ਦਿੰਦੇ ਵੀ ਬਹੁਤ ਵਧੀਆ ਤੂੰ ਸੋਚਿਆ ਵੀ ਕਿਸੇ ਦੇ ਅੱਗੇ ਹੱਥ ਕਰਨ ਨਾਲੋਂ, ਜਾਂ ਤੁਸੀਂ ਮੰਨ ਲਓ ਤੇਰੇ ਭਰਾ ਦੀ ਪੜ੍ਹਾਈ ਵਾਸਤੇ ਵੀ ਤੂੰ ਉਹਦੇ ਕਰੀਅਰ ਵਾਸਤੇ ਵੀ ਤੂੰ ਵਧੀਆ ਸੋਚਿਆ। ਅਤੇ ਕਈ ਕਹਿ ਦੇਣਗੇ ਕੁੜੀਆਂ ਆਟੋ ਨਹੀਂ ਚਲਾਉਂਦੀਆਂ ਜੀ। ਮੈਂ ਕਹਿ ਦਿੰਦੀ ਹੁੰਦੀ ਵੀ ਦਸਾਂ ਨਹੁੰਆਂ ਦੀ ਕਿਰਤ ਹੋਣੀ ਚਾਹੀਦੀ ਹੈ ਜੀ, ਭਲਾ ਮੰਨ ਲਓ ਗੋਹਾ ਕੂੜਾ ਕਿਉਂ ਨਾ ਹੋਵੇ ਜੀ, ਵੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਂਦੇ ਹਾਂ ਜੀ, ਜਿਹਦੇ ਨਾਲ ਮਾਂ ਪਿਓ ਦੀ, ਚਾਹੇ ਬਾਪ ਸਾਡਾ ਨਸ਼ੇ ਪੱਤੇ ਕਰਦਾ ਜਾਂ ਕੁਛ ਵੀ ਹੈ ਜੀ, ਤਾਏ ਚਾਚੇ ਹੈ, ਸਾਰਾ ਕੁਛ ਹੈ ਜੀ। ਪਰ ਤੁਹਾਨੂੰ ਪਤਾ ਜੀ ਵੀ ਇਹ ਤਾਂ ਸੋਚ ਰੋਟੀ ਖਾਣ ਕਮਾਉਣ ਦਾ ਵੀ ਤਾਂ ਹੀ ਫਾਇਦਾ ਹੁੰਦਾ ਜੀ ਵੀ ਸਾਨੂੰ ਉਹਦੀ ਮਿਹਨਤ ਦੀ ਹੋਵੇ ਜੇ।
ਖਿਲਾਉਣ ਵਾਲੀ ਸਰਬਜੀਤ ਕੌਰ ਇਹ ਕਹਿ ਰਹੀ ਹੈ ਕਿ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਨਾ ਕੋਈ ਗਿਫਟ ਚਾਹੀਦਾ, ਨਾ ਕੁਝ ਹੋਰ, ਨਾ ਮੈਂ ਆਪਣੇ ਕਦੇ ਸ਼ੌਂਕ ਬਾਰੇ ਸੋਚਿਆ, ਪਰ ਜੋ ਸੋਚਿਆ ਉਹ ਆਪਣੇ ਭਰਾ ਬਾਰੇ ਸੋਚਿਆ। ਅਬ ਮੇਰੇ ਤੋਂ ਪਹਿਲਾਂ ਮੇਰਾ ਭਰਾ ਆਉਂਦਾ, ਜੋ ਉਹ ਕਹੇਗਾ ਉਹੀ ਹੋਏਗਾ। ਸੋ ਇਹ ਸੀ ਸਰਬਜੀਤ ਕੌਰ ਦੀ ਸਟੋਰੀ। ਸਰਬਜੀਤ ਕੌਰ ਹੋਰਾਂ ਦੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਔਰ ਇਹ ਸਟੋਰੀ ਸੁਭਾਵਿਕ ਹੈ ਕਿ ਹੋਰ ਲੋਕਾਂ ਨੂੰ ਵੀ ਇੰਸਪਾਇਰ ਕਰੇਗੀ। ਕੈਮਰਾ ਪਰਸਨ ਵਿਕਾਸ ਦੇ ਨਾਲ ਮਨਿੰਦਰ ਸ਼ੇਰਗਿੱਲ, ਡੇਲੀ ਪੋਸਟ, ਮੋਹਾਲੀ।